ਲੋਨ, ਕਰਜ਼ਾ, ਇਹ ਸ਼ਬਦ ਹਰ ਇੱਕ ਦੀ ਜ਼ਿੰਦਗੀ 'ਚ ਸਿੱਧੇ ਅਸਿੱਧੇ ਤੌਰ ਤੇ ਕੰਨਾਂ 'ਚ ਪੈਣ ਦਾ ਕੰਮ ਕਰਦਾ ਹੈ ਕਿ ਕਰਜ਼ਾ ਬੈਂਕ ਤੋਂ ਲਿਆ ਹੋਇਆ ਹੈ, ਇੰਟਰਸਟ ਕਿੰਨਾ ਜਾ ਰਿਹਾ ਹੈ, ਕੀ ਕੁਝ ਕਿਸ਼ਤਾਂ ਨੇ। ਘੱਟੋ ਘੱਟ ਨਹੀਂ ਤਾਂ ਬਹੁਤ ਗਿਣਤੀ ਦੇ ਵਿੱਚ ਲੋਕ ਇਸ ਜ਼ਿੰਦਗੀ ਦੇ ਦੌਰ ਚੋਂ ਨਿਕਲਦੇ ਨੇ, ਭਾਵੇਂ ਕੋਈ ਆਮ ਹੈ, ਭਾਵੇਂ ਕੋਈ ਖਾਸ ਹੈ। ਸਰਕਾਰ ਨੇ ਅੱਜ ਕੀ ਕੁਝ ਕੀਤਾ ਹੈ ਜਿਸ ਨਾਲ ਤੁਹਾਡੀ ਜੇਬ ਥੋੜੀ ਮੋਟੀ ਰਾਹਤ ਜ਼ਰੂਰ ਮਿਲੇਗੀ। Repo Rate R B I ਨੇ ਘਟਾ ਦਿੱਤਾ ਹੈ। ਆਮ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਰੈਪੋ ਹੈ, ਕਿਹੜਾ ਰੇਟ ਹੈ, ਕੀ ਘਟਿਆ ਤੁਹਾਡੀ ਜ਼ਿੰਦਗੀ ਤੇ ਇਹਦਾ ਡਾਇਰੈਕਟਲੀ ਤੌਰ ਤੇ ਇੰਪੈਕਟ ਕਿੰਨਾ ਜੇ ਤੁਹਾਡਾ ਕੋਈ ਲੋਨ ਚੱਲਦਾ ਹੈ। ਸਮਝਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲੇ ਇਨਫੋਰਮੇਸ਼ਨ ਅਸੀਂ ਦਿਆਂਗੇ ਕਿ ਅੱਜ R B I ਨੇ ਇਹ ਫੈਸਲਾ ਲਿਆ ਕਿ ਪੁਆਇੰਟ ਦੋ ਪੰਜ, ਦੁਬਾਰਾ ਸੁਣ ਲਓ, ਰੈਪੋ ਰੇਟ ਇਸ਼ਾਰੀਆ ਦੋ ਪੰਜ ਫੀਸਦ, ਯਾਨੀ ਕਿ ਪੱਚੀ ਪੈਸੇ ਰੈਪੋ ਰੇਟ ਕਟੌਤੀ ਕੀਤੀ ਹੈ। ਜਿਹੜਾ ਮੌਜੂਦਾ ਰੈਪੋ ਰੇਟ ਸੀ ਹੁਣ ਛੇ ਫੀਸਦ ਹੈ, ਪਹਿਲਾਂ ਇਹ ਛੇ ਇਸ਼ਾਰੀਆ ਦੋ ਪੰਜ ਸੀ। ਹੁਣ ਤੁਹਾਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਰੈਪੋ ਰੇਟ ਘਟਾ ਦਿੱਤਾ, ਤੁਹਾਡੇ ਮਨ ਦੇ ਵਿੱਚ ਇਹ ਗੱਲ ਚੱਲ ਰਹੀ ਹੋਊਗੀ ਕਿ ਯਾਰ ਕਿਹੜਾ ਰੈਪੋ ਰੇਟ ਹੁੰਦਾ ਹੈ, ਇਹ ਤਾਂ ਸਾਡੇ ਨਾਲ ਕੀ ਫਾਇਦਾ, R B I ਨੇ ਬੈਂਕਾਂ ਨੂੰ ਡਾਇਰੈਕਸ਼ਨ ਦਿੱਤੀ ਹੈ, ਸਾਡੀ ਜੇਬ ਤੇ ਇਹਦਾ ਕੀ ਅਸਰ ਹੈ। ਹੁਣ ਤੁਸੀਂ ਉਹ ਦੇਖੋ, ਤੁਹਾਡੇ ਵੀ ਲੋਨ ਚੱਲਦੇ ਹੋਣਗੇ ਦੋਸਤੋ, ਇਸ ਕਰਕੇ ਤੁਹਾਨੂੰ ਇਹ ਇਨਫੋਰਮੇਸ਼ਨ ਦੇ ਰਿਹਾ ਸੀ। ਰੈਪੋ ਰੇਟ ਬੇਸਿਕਲੀ ਹੁੰਦਾ ਕੀ ਹੈ ਇਹ ਸਮਝਾ ਦਈਏ ਪਹਿਲਾਂ ਘੱਟ ਸ਼ਬਦਾਂ 'ਚ। ਇੱਕ ਵਿਆਜ ਦਰ ਹੁੰਦੀ ਹੈ, ਇੰਟਰਸਟ ਰੇਟ ਹੁੰਦਾ ਹੈ। R B I ਬੈਂਕਾਂ ਨੂੰ ਜਦੋਂ ਪੈਸਾ ਦਿੰਦਾ ਹੈ, ਰਿਜ਼ਰਵ ਬੈਂਕ ਆਫ ਇੰਡੀਆ ਤੋਂ ਵੱਖ-ਵੱਖ ਜਿਹੜੇ ਬੈਂਕ ਨੇ ਪ੍ਰਾਈਵੇਟ, ਉਹ ਪੈਸੇ ਲੈਂਦੇ ਨੇ, ਇਹ ਉਸ ਤੇ ਬੇਸਿਕਲੀ ਰੈਪੋ ਰੇਟ ਲੱਗਦੀ ਹੈ। ਯਾਨੀ ਕਿ ਤੁਸੀਂ ਤਾਂ ਬੈਂਕ ਤੋਂ ਕਰਜ਼ਾ ਲੈਂਦੇ ਹੋ, ਬੈਂਕ ਅੱਗੇ R B I ਤੋਂ ਕਰਜ਼ਾ ਲੈਂਦਾ ਹੈ। R B I ਨੇ ਰੈਪੋ ਰੇਟ ਪੱਚੀ ਫੀਸਦ ਘਟਾ ਦਿੱਤਾ ਹੈ, ਪੁਆਇੰਟ ਦੋ ਪੰਜ ਫੀਸਦ। ਤੁਹਾਡੀ E M I ਕਿਸ ਤਰੀਕੇ ਨਾਲ ਘਟੇਗੀ ਹੁਣ ਅਸੀਂ ਉਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਦਿਮਾਗ 'ਚ ਇਹ ਗੱਲ ਪੈ ਗਈ ਹੋਏਗੀ ਕਿ ਰੈਪੋ ਰੇਟ ਹੁੰਦਾ ਕੀ ਹੈ, ਬੈਂਕ ਦਾ ਸਿੱਧੇ ਸਿੱਧੇ ਤੌਰ ਤੇ ਲਿੰਕ ਕੀ ਹੈ, R B I ਕਿਵੇਂ ਕੰਮ ਕਰਦੀ ਹੈ। ਹੁਣ ਮੁੱਕ ਦੀ ਗੱਲ ਆਪਾਂ ਕਰੀਏ ਕਿ E M I ਜਿਹੜੀ ਕਿਸ਼ਤ ਹੈ, ਜਿਹੜੀ ਹਰ ਮਹੀਨੇ ਤੁਹਾਡੇ ਬੈਂਕ ਖਾਤੇ 'ਚ ਆਟੋਮੈਟਿਕਲੀ ਕੱਟ ਜਾਂਦੀ ਹੈ, ਉਹ ਘਟੇਗੀ ਕਿਵੇਂ? ਰੈਪੋ ਰੇਟ ਤੋਂ ਪਹਿਲਾਂ ਕਿਵੇਂ ਸੀ, ਰੈਪੋ ਰੇਟ ਤੋਂ ਬਾਅਦ ਕੀ ਸੀ? ਭਾਵ ਕਿ ਅੱਜ ਤੋਂ ਪਹਿਲਾਂ ਜੇ ਤੁਹਾਡੇ ਤੇ ਪੱਚੀ ਲੱਖ ਰੁਪਏ ਦਾ ਕਰਜ਼ਾ ਸੀ, ਵੀਹ ਸਾਲ ਦੀਆਂ ਤੁਸੀਂ ਕਿਸ਼ਤਾਂ ਬਣਵਾ ਲਈਆਂ ਨੌ ਫੀਸਦ ਤੇ, ਸਪੋਜ਼ ਕਰੋ ਪੱਚੀ ਲੱਖ ਰੁਪਏ ਦਾ ਤੁਹਾਡੇ ਤੇ ਕਰਜ਼ਾ ਸੀ, ਵੀਹ ਸਾਲ ਦਾ ਤੁਸੀਂ ਟਾਈਮ ਬਾਉਂਡ ਕਰਕੇ ਬੈਂਕ ਨੂੰ ਦੱਸਤਾ ਕਿ ਭਾਈ ਅਸੀਂ ਵੀਹ ਸਾਲ 'ਚ ਕਿਸ਼ਤਾਂ ਭਰਾਂਗੇ, ਵਿਆਜ ਨੌ ਫੀਸਦ, E M I ਬਣਦੀ ਸੀ ਬਾਈ ਹਜ਼ਾਰ ਚਾਰ ਸੌ ਤਰਾਨਵੇਂ ਰੁਪਏ। ਦੁਬਾਰਾ ਸੁਣ ਲਓ, ਬਾਈ ਹਜ਼ਾਰ ਚਾਰ ਸੌ ਤਰਾਨਵੇਂ ਰੁਪਏ ਤੁਹਾਡੀ ਕਿਸ਼ਤ ਬਣਦੀ ਸੀ ਹਰ ਮਹੀਨੇ ਦੀ। ਹੁਣ ਆ ਜਾਓ, ਰੈਪੋ ਰੇਟ ਘਟਾਉਣ ਤੋਂ ਬਾਅਦ ਕਿਸ਼ਤ ਘਟੇਗੀ, ਕਿੰਨੀ ਘਟੇਗੀ? E M I ਘਟਣ ਜਾ ਰਹੀ ਹੈ। ਤੁਹਾਡੇ ਲਈ ਖੁਸ਼ਖਬਰੀ ਦੀ ਗੱਲ ਹੈ ਜਿਨ੍ਹਾਂ ਦੇ ਲੋਨ ਚੱਲਦੇ ਹੈ।
Repo rate point two five ਕਟੌਤੀ R B I ਨੇ ਕੀਤੀ ਹੈ, ਤੁਹਾਡੀ ਜੇਬ ਤੇ ਅਸਰ ਸਿੱਧਾ ਪੈ ਗਿਆ। ਹੁਣ ਉਹੀ ਅਮਾਉਂਟ ਫੇਰ ਹੈ, ਮੂਲਧਨ ਪੱਚੀ ਲੱਖ ਰੁਪਇਆ, ਸਾਲ ਵੀਹ, ਕਰਜ਼ੇ ਤੇ ਇੰਟਰਸਟ ਅੱਠ ਦਸ਼ਮਲਵ ਪਚੱਤਰ। ਆਹ ਗੱਲ ਸਮਝਣ ਵਾਲੀ ਹੈ ਹੁਣ ਤੁਹਾਡੇ। ਪਹਿਲਾਂ ਨੌਂ ਫੀਸਦ ਤੇ ਕਰਜ਼ਾ ਇੰਟਰਸਟ ਸੀ, ਨੌਂ ਫੀਸਦ ਤੋਂ ਪੁਆਇੰਟ ਦੋ ਪੰਜ ਘਟ ਗਿਆ, ਯਾਨੀ ਕਿ ਅੱਠ ਦਸ਼ਮਲਵ ਸੱਤ ਪੰਜ ਫੀਸਦ ਤੁਹਾਡਾ ਹੁਣ ਇੰਟਰਸਟ ਰੇਟ ਰਹੇਗਾ। ਜਾ ਕੇ ਸਵੇਰੇ ਸਟੇਟਮੈਂਟ ਕਢਵਾਓ, ਬੈਂਕ ਅਧਿਕਾਰੀਆਂ ਨੂੰ ਜਾ ਕੇ ਪੁੱਛੋ ਕਿ ਜਨਾਬ ਦੱਸੋ ਰੈਪੋ ਰੇਟ ਦਾ ਕੀ ਸਾਡੇ ਈ ਐਮ I ਤੇ ਇੰਪੈਕਟ ਪੈ ਰਿਹਾ ਹੈ। ਹੁਣ ਦੀ ਈ ਐਮ I ਕਿੰਨੀ ਆ, ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤਕਰੀਬਨ ਚਾਰ ਸੌ ਰੁਪਏ ਦਾ ਫਰਕ ਪੈ ਗਿਆ। ਤੁਹਾਡੀ ਈ ਐਮ I ਹਰ ਮਹੀਨੇ ਤੇ ਚਾਰ ਸੌ ਰੁਪਏ ਤੁਹਾਨੂੰ ਘੱਟ ਜਿਹੜੀ ਹੈ ਉਹ ਅਦਾ ਕਰਨੇ ਪੈਣਗੇ। ਹਾਂ, ਜਾ ਕੇ ਬੈਂਕ ਨੂੰ ਪੁੱਛ ਲਿਓ ਇੱਕ ਵਾਰ ਕਿ ਪਹਿਲਾਂ ਰੈਪੋ ਰੇਟ ਇੰਨਾ ਸੀ ਜੀ, ਹੁਣ ਇੰਨਾ ਹੈ। ਪੀ ਐਨ ਐਸ ਸੀ ਦੇਖ ਕੇ ਆਇਆ ਜਿਸ 'ਚ ਕ੍ਰਿਸ਼ਨ ਸਿੰਘ ਜਾਣਕਾਰੀ ਦੇ ਰਿਹਾ ਸੀ ਕੀ ਭਾਅ ਵਿਕ ਰਹੀ ਹੈ, ਪਤਾ ਲੱਗ ਹੀ ਜਾਏਗਾ ਸਵੇਰੇ ਜਦੋਂ ਤੁਸੀਂ ਜਾਓਗੇ। ਸੋ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕੀਤੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਵੱਡਾ ਫੈਸਲਾ ਲਿਆ। ਰੈਪੋ ਰੇਟ ਤੁਹਾਡੇ ਤਾਂ ਲੱਖਾਂ 'ਚ ਨੇ, ਕਾਰਪੋਰੇਟ ਦੇ ਕਰੋੜਾਂ ਰੁਪਏ 'ਚ ਲੋਨ ਚੱਲਦੇ ਆ। ਆਮ ਤੇ ਖਾਸ ਸਿੱਧੇ ਤੌਰ ਤੇ ਇਸ ਜ਼ਿੰਦਗੀ ਦੇ ਪੜਾਅ 'ਚੋਂ ਗੁਜ਼ਰਦਾ, ਉਸ ਤੇ ਅਸਰ ਪੈਣਾ ਸੁਭਾਵਿਕ ਹੈ।